ਇਹ ਤੇ ਦੇਖੋ, ਜਿਹੜਾ ਇਹ ਸਥਾਪਨਾ ਦਿਵਸ ਹੈਗਾ ਸ਼੍ਰੋਮਣੀ ਰੰਗਰੇਟਾ ਦਲ ਦਾ, ਮੈਂ ਸਾਰਿਆਂ ਨੂੰ ਇਸ ਸਥਾਪਨਾ ਦਿਵਸ ਉੱਤੇ ਸਾਡੇ ਸ਼੍ਰੋਮਣੀ ਰੰਗਰੇਟਾ ਦੇ ਜਿਹੜੇ ਹੈਗੇ ਦਲ ਦੇ ਸੂਬਾ ਪ੍ਰਧਾਨ ਨੇ ਅਮਰਜੀਤ ਏਦਾ, ਇਹਨਾਂ ਨੂੰ ਵਧਾਈ ਦਿੰਦਾ। ਤੇ ਸਾਰੀ ਜਿਹੜੀ ਹੈਗੀ ਹੈ, ਦੇਖੋ, ਇਹਦੇ ਨਾਲ ਸਦਭਾਵਨਾ ਦਾ ਜਿਹੜਾ ਮੈਸੇਜ ਆਉਂਦਾ ਸਾਰਿਆਂ ਦੇ ਵਿੱਚ, ਜਿਹੜਾ ਮਨੁੱਖਤਾ ਦੇ ਵਿੱਚ ਇੱਕ ਇਸ ਤਰ੍ਹਾਂ ਦੀ ਜਿਹੜੀ ਭਾਵਨਾ ਪੈਦਾ ਹੁੰਦੀ ਹੈ ਕਿ ਸਾਰੇ ਮਿਲ ਜੁਲ ਕੇ ਰਹਿਣ, ਉਹਦੇ ਵਾਸਤੇ ਇਹ ਸਾਰਾ ਬੜਾ ਵੱਡਾ ਉਪਰਾਲਾ ਹੈਗਾ। ਤੇ ਉਮੀਦ ਕਰਦੇ ਹਾਂ ਕਿ ਸ਼੍ਰੋਮਣੀ ਰੰਗਰੇਟਾ ਦਲ ਜਿਹੜਾ ਟਕਸਾਲੀ ਜਿਹੜਾ ਹੈਗਾ ਸਾਡੇ ਅਮਰਜੀਤ ਏਦਾ ਹੈ, ਇਹ ਇਹਨੂੰ ਹੋਰ ਵੀ ਅੱਗੇ ਇਸ ਦਲ ਨੂੰ ਲੈ ਕੇ ਜਾਣਗੇ। ਧੰਨਵਾਦ।
ਜੀ, ਇਸ ਦਿਨ ਤੇ ਅਸੀਂ ਸਮਾਜ ਸਾਰੇ ਨੂੰ ਵਧਾਈਆਂ ਦਿੰਦੇ ਹਾਂ ਤੇ ਇੱਥੇ ਸ਼ਾਮਿਲ ਹੋ ਕੇ ਰਹੀਮਪੁਰ ਡੇਰੇ ਤੋਂ ਬਾਬਾ ਜੀ ਤੋਂ ਆ ਕੇ ਉਹਨਾਂ ਤੋਂ ਵੀ ਅਸੀਂ ਆਸ਼ੀਰਵਾਦ ਲਿਆ ਤੇ ਅੱਗੇ ਵੀ ਸਮਾਜ ਦੇ ਨਾਲ ਜੁੜੇ। ਇਸ ਵਿੱਚ ਜੋ ਪੰਜਾਬ ਸਰਕਾਰ ਦੀ ਨੀਤੀ ਹੈਗੀ ਹੈ ਤੇ ਜੋ ਸਾਰੇ ਸਮਾਜ ਦੀ ਵੀ ਮਨ ਦੀ ਇੱਛਾ ਹੈ ਕਿ ਨਸ਼ਿਆਂ ਤੋਂ ਆਪਣੀ ਨਵੀਂ ਪੀੜ੍ਹੀ ਨੂੰ ਵੱਖ ਕਰਕੇ ਖੇਡਾਂ ਵੱਲ ਲਾਇਆ ਜਾਏ, ਉਸ ਤੇ ਸਾਨੂੰ ਬਾਬਾ ਜੀ ਦੀ, ਸਾਰੇ ਸਮਾਜ ਦਾ ਪੂਰਾ, ਪੁਲਿਸ ਮਹਿਕਮੇ ਨੂੰ ਵੀ ਪੂਰਾ ਸਹਿਯੋਗ ਹੈ ਤੇ ਜੋ ਸਾਡੀ ਆਲਰੇਡੀ ਕੈਂਪੇਨ ਚੱਲ ਰਹੀ ਹੈਗੀ ਹੈ, ਉਹ ਅਸੀਂ ਉਸ ਤੇ ਕੰਮ ਕਰਦੇ ਹਾਂ।
ਅੱਜ ਜੀ ਸ਼੍ਰੋਮਣੀ ਰੰਗਰੇਟਾ ਦਲ ਟਕਸਾਲੀ ਦਾ ਚੌਥਾ ਸਥਾਪਨਾ ਦਿਵਸ ਜੋ ਨਕੋਦਰ ਦੇ ਵਿੱਚ ਬੜੀ ਧੂਮ-ਧਾਮ ਤੇ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ ਵਾ। ਔਰ ਤੁਸੀਂ ਸਾਰੇ ਮੀਡੀਆ ਨੇ, ਮੇਰੇ ਭਰਾਵਾਂ ਨੇ, ਤੁਸੀਂ ਦੇਖਿਆ ਹੋਣਾ ਵਾ ਕਿ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਇਕੱਤਰ ਹੋਏ ਆ। ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਜਿੰਨੇ ਲੋਕ ਆਏ ਸੀਗੇ, ਚਾਹੇ ਉਹ ਯੂਥ ਸੀ, ਚਾਹੇ ਉਹ ਬੀਬੀਆਂ ਸੀਗੀਆਂ, ਚਾਹੇ ਉਹ ਬਜ਼ੁਰਗ ਸੀਗੇ, ਉਹ ਖਰੀਦੇ ਹੋਏ ਲੋਕ ਨਹੀਂ ਸੀ। ਜਿੱਦਾਂ ਪਾਰਟੀਆਂ ਦੇ ਲੀਡਰ ਕਹਿੰਦੇ ਆ ਵੀ ਉਹ ਸ਼ਰਾਬਾਂ ਪਿਲਾ ਕੇ ਲੋਕਾਂ ਨੂੰ ਸੱਦਦੇ ਆ, ਇੱਥੋਂ ਤੱਕ ਵੀ ਹੋਰ ਵੀ ਚਿੱਟਾ ਐਰਾ ਵਗੈਰਾ ਵੀ ਇੱਥੋਂ ਤੱਕ ਵੀ ਉਹ ਦਿੰਦੇ ਆ। ਪਰ ਅਸੀਂ ਬੜੇ ਖੁਸ਼ ਨਸੀਬ ਆ ਕਿ ਜਿੰਨੇ ਲੋਕ ਆਏ ਸੀ, ਅਸੀਂ ਕਿਸੇ ਨੂੰ ਇੱਥੇ ਜਿਹੜੀ ਮਾੜੀ ਮੋਟੀ ਚਾਹ ਪਾਣੀ ਹੋਊਗਾ, ਉਹ ਵੀ ਦਾਲ ਫੁਲਕਾ, ਕੋਈ ਉਹਦੇ ਵਿੱਚ ਹੋਰ ਕੁਛ ਨਹੀਂ। ਅਸੀਂ ਜ਼ਿਆਦਾ ਵੱਡਾ ਨਾ ਹੀ ਫੂਫਾਂ ਵਾਲੇ ਸੀ, ਅਸੀਂ ਗਰੀਬ ਲੋਕ ਸੀਗੇ ਔਰ ਕਿਸੇ ਨੂੰ ਇੱਕ ਦੁੱਕੀ ਦਾ ਜਿਹੜਾ ਤੇਲ ਤੱਕ ਨਹੀਂ ਕਿਸੇ ਪਵਾ ਕੇ ਦਿੱਤਾ। ਲੋਕਾਂ ਨੇ ਆਸ਼ੀਰਵਾਦ ਦਿੱਤਾ ਵਾ, ਆਪ ਹਜੂਏ ਆਪ ਹਜੂਏ ਆਏ ਆ। ਲੋਕਾਂ ਨੇ, ਜਿੰਨੇ ਲੋਕ ਆਏ ਇੱਥੇ, ਤੁਸੀਂ ਦੇਖਿਆ ਹੋਣਾ ਕਿ ਬਾਹਰ ਗੱਡੀਆਂ ਦੇ ਕਾਫਲੇ ਸੀ ਆ ਰਹੇ ਔਰ ਟ੍ਰੈਫਿਕ ਜਾਮ ਹੋਇਆ ਹੋਇਆ ਸੀਗਾ ਸਾਰਾ। ਇਹ ਸਾਰਾ ਲੋਕਾਂ ਦਾ ਆਸ਼ੀਰਵਾਦ ਆ ਔਰ ਪ੍ਰੈਸ ਦਾ ਖਾਸ ਤੌਰ ਤੇ ਆਸ਼ੀਰਵਾਦ ਆ, ਜਿਨ੍ਹਾਂ ਨੇ ਸਾਨੂੰ ਸਪੋਰਟ ਕੀਤਾ ਵਾ ਸਾਰਿਆਂ ਨੇ ਤੁਸੀਂ, ਤੇ ਤਾਂ ਹੀ ਇਹ ਲੋਕ ਤਾਂ ਸਾਡੇ ਨਾਲ ਜੁੜੇ ਆ। ਜੇ ਸਾਡੀ ਪ੍ਰੈਸ ਮੀਡੀਆ ਖਬਰ ਹੀ ਨਾ ਲਾਊਗਾ ਤੇ ਲੋਕਾਂ ਤੱਕ ਸਾਡੀ ਆਵਾਜ਼ ਕਿੱਦਾਂ ਜਾਊਗੀ? ਇਹ ਸਾਰੀ ਪ੍ਰੈਸ ਦੀ ਬਦੌਲਤ।
ਸਾਹਿਬ, ਇੰਨੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੌਜਵਾਨ ਇਕੱਠੇ ਹੋਏ ਆ, ਉਹਨਾਂ ਵਾਸਤੇ ਇਹ ਜਿਹੜਾ ਅੱਜ ਸਥਾਪਨਾ ਦਿਵਸ ਮਨਾਇਆ ਗਿਆ, ਕੀ ਕਹਿਣਾ ਚਾਹੋਗੇ, ਕੀ ਸੰਦੇਸ਼ ਦੇਣਾ ਚਾਹੋਗੇ ਜੀ ਨੌਜਵਾਨ ਪੀੜ੍ਹੀ ਆ, ਕਿਉਂਕਿ ਨਸ਼ੇ ਦਾ ਕਹਿ ਸਕਦੇ ਕਿ ਦਰਿਆ ਕਈਆਂ ਸਾਲਾਂ ਤੋਂ ਹੀ ਵਗ
ਦੇਖੋ ਜੀ ਸੋਹਲ ਸਾਹਿਬ, ਮੈਂ ਜਦੋਂ ਕਿਸੇ ਨੌਜਵਾਨ ਨੂੰ, ਜਿਹੜੇ ਆਗੂ ਆਪਣੇ ਸੀਗੇ, ਉਹਨਾਂ ਨੂੰ ਮੈਂ ਨਾ ਇੱਕੋ ਹੀ ਗੱਲ ਕਹੀ ਸੀ ਕਿ ਯਾਰ, ਮੈਨੂੰ ਹਜੂਮ ਨਹੀਂ ਬਹੁਤ ਵੱਡਾ ਚਾਹੀਦਾ। ਮੈਂ ਇਹ ਨਹੀਂ ਚਾਹੁੰਦਾ ਕਿ ਮੇਰੇ ਨਾਲ ਹਜ਼ਾਰਾਂ ਲੋਕ, ਲੱਖਾਂ ਲੋਕ ਹੋ ਜਾਣ। ਮੈਨੂੰ ਕੁਛ ਲੋਕ ਹੀ ਚਾਹੀਦੇ ਆ ਜਿਹੜੇ ਸੂਝਵਾਨ ਲੋਕ ਹੋਣ, ਨਸ਼ੇ ਤੋਂ ਰਹਿਤ ਹੋਣ। ਔਰ ਜਿਹੜਾ ਨਸ਼ਾ ਕਰਨ ਵਾਲਾ ਬੰਦਾ ਨਾ, ਉਹ ਮੇਰਾ ਨਹੀਂ ਹੋ ਸਕਦਾ, ਕਿਉਂਕਿ ਮੈਂ ਤਾਂ ਆਪਣੀ ਲਾਈਫ ਦੇ ਵਿੱਚ ਅੱਜ ਤੱਕ ਕਿਸੇ ਚੀਜ਼ ਨੂੰ, ਨਸ਼ਾ ਤਾਂ ਬਹੁਤ ਦੂਰ ਦੀ ਗੱਲ ਹੈ, ਮੈਂ ਤਾਂ ਆਂਡਾ ਮੀਟ ਵੀ ਨਹੀਂ ਖਾਂਦਾ। ਮੈਂ ਤਾਂ ਬਿਲਕੁਲ ਇਹਨਾਂ ਚੀਜ਼ਾਂ ਤੋਂ ਦੂਰ ਹਾਂ। ਜਿਹੜਾ ਮੇਰਾ ਵੀਰ ਵਾ, ਉਹ ਜਿਹੜਾ ਮੇਰੇ ਨਾਲ ਪਿਆਰ ਕਰਦਾ ਵਾ, ਉਹ ਨਸ਼ਾ ਰਹਿਤ ਹੋ ਕੇ ਹੀ ਆਊਗਾ। ਤੇ ਮੈਂ ਤਾਂ ਇਹਨਾਂ ਨੌਜਵਾਨਾਂ ਨੂੰ ਇਹੋ ਬੇਨਤੀ ਕਰੂੰਗਾ ਕਿ ਵੀਰੋ, ਇਨਸਾਨ ਇੱਕ ਗਲਤੀ ਦਾ ਪੁਤਲਾ ਵਾ। ਕਿਸੇ ਵੀ ਇਨਸਾਨ ਦੇ ਕੋਲੋਂ ਗਲਤੀ ਹੋ ਸਕਦੀ ਆ। ਮੇਰੇ ਕੋਲੋਂ ਵੀ ਜ਼ਿੰਦਗੀ ਦੇ ਵਿੱਚ ਗਲਤੀਆਂ ਹੋਈਆਂ, ਤੁਹਾਡੇ ਕੋਲੋਂ ਵੀ ਕੋਈ ਗਲਤੀ ਹੋ ਗਈ ਆ। ਜੇ ਇੱਕ ਗਲਤੀ ਹੋ ਗਈ ਆ, ਉਹ ਛੱਡ ਦਿਓ ਉਸ ਨੂੰ। ਆਪਾਂ ਆਪਣਾ ਜੀਵਨ ਸੁਧਾਰਨਾ ਵਾ, ਆਪਾਂ ਚੰਗੇ ਇਨਸਾਨ ਬਣਨਾ ਵਾ, ਆਪਾਂ ਆਉਣ ਵਾਲਾ ਦੇਸ਼ ਦਾ ਭਵਿੱਖ ਵਾਂ, ਆਪਣੇ ਸਮਾਜ ਦਾ ਭਵਿੱਖ ਵਾਂ, ਆਪਣੇ ਪਰਿਵਾਰ ਦਾ ਭਵਿੱਖ ਵਾਂ। ਆਪਾਂ ਸਾਰਿਆਂ ਨੇ ਇਸ ਚੀਜ਼ ਨੂੰ ਸੋਚਣਾ ਕਿ ਜੇਕਰ ਮੈਂ ਅੱਜ ਨਸ਼ੇ ਤੇ ਲੱਗਦਾ, ਜੇ ਮੈਂ ਗੈਂਗਸਟਰ ਬਣਦਾ ਵਾਂ, ਤੇ ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਵਾ। ਮੇਰੇ ਮਾਂ-ਬਾਪ ਜਿਹੜੇ ਉਹ ਗਲੀਆਂ 'ਚ ਰੁਲ ਜਾਂਦੇ ਆ, ਮੇਰੇ ਮਾਂ-ਬਾਪ ਜਿਹੜੇ ਆ ਲੋਕਾਂ ਦੇ ਤਰਲੇ ਕੱਢਦੇ ਆ। ਜਦੋਂ ਪਰਚੇ ਹੁੰਦੇ ਆ, ਜਦੋਂ ਅਸੀਂ ਜਾਂਦੇ ਲੜਾਈਆਂ ਕਰਨ ਜਾਂ ਮਾੜੇ ਕੰਮ ਕਰਨ ਵਾਲਾ, ਉਦੋਂ ਅਸੀਂ ਸੋਚਦੇ ਨਹੀਂ ਕਿ ਅਸੀਂ ਕਿਹੜਾ ਰਸਤਾ ਅਪਣਾਇਆ ਵਾ। ਜਦੋਂ ਉਸ ਰਸਤੇ ਤੇ ਅਸੀਂ ਤੁਰ ਪੈਂਦੇ ਆ, ਉਦੋਂ ਬਾਅਦ 'ਚ ਜਿਹੜਾ ਪੁਲਿਸ ਪ੍ਰਸ਼ਾਸਨ ਆ, ਜਦੋਂ ਫਿਰ ਉਹ ਸਾਡੇ ਮਗਰ ਡਾਂਗ ਲੈ ਕੇ ਭੱਜਾ ਫਿਰਦਾ, ਫਿਰ ਅਸੀਂ ਤਰਲੇ ਮਿੰਨਤਾਂ ਕਰਦੇ ਆ ਲੋਕਾਂ ਦੇ ਜਾ ਕੇ। ਜਿਹੜੇ ਆ ਪਾਰਟੀਆਂ ਦੇ ਆਗੂ ਆ, ਉਹ ਪਹਿਲਾਂ ਵੈਸੇ ਤਾਂ ਪਹਿਲਾਂ ਨਹੀਂ ਉਹ ਸਾਡੀ ਸੁਣਨ ਨੂੰ ਤਿਆਰ ਹੁੰਦੇ, ਫਿਰ ਉਹਨਾਂ ਨੂੰ ਮੌਕਾ ਮਿਲ ਜਾਂਦਾ ਕਿ ਇਹਨਾਂ ਦਾ ਮੁੰਡਾ ਫਸਿਆ ਵਾ, ਉਹ ਫਿਰ ਸਾਨੂੰ ਪਰੇਸ਼ਾਨ ਕਰਦੇ ਆ, ਸਾਡੀਆਂ ਹੀਲੜੀਆਂ ਕਢਾਉਂਦੇ ਆ। ਸੋ ਮੈਂ ਆਪਣੇ ਨੌਜਵਾਨਾਂ ਭਰਾਵਾਂ ਨੂੰ, ਆਪਣੇ ਵੀਰਾਂ ਨੂੰ ਬੇਨਤੀ ਕਰੂੰਗਾ ਕਿ ਅੱਜ ਤੁਸੀਂ ਦੇਖਿਆ ਵਾ, ਪੁਲਿਸ ਅਫਸਰ ਵੀ ਸਾਰੇ ਜਿਹੜੇ ਸਾਡੇ ਭੈਣ ਜੀ ਧੰਨਪ੍ਰੀਤ ਕੌਰ ਜੀ, ਕਮਿਸ਼ਨਰ ਪੁਲਿਸ ਜਲੰਧਰ, ਉਹ ਵੀ ਪਹੁੰਚੇ ਸੀ। ਐਸਐਸਪੀ ਦਿਹਾਤੀ ਸਰਦਾਰ ਹਰਵਿੰਦਰ ਸਿੰਘ ਜੀ ਵਿਰਕ ਸਾਹਿਬ, ਉਹ ਵੀ ਪਹੁੰਚੇ ਸੀਗੇ। ਮਹਾਰਾਜ ਜੀ ਵੀ ਆਏ ਸੀ, ਸੰਤ ਮਹਾਂਪੁਰਸ਼, ਉਹਨਾਂ ਨੇ ਵੀ ਆਸ਼ੀਰਵਾਦ ਦਿੱਤਾ ਵਾ। ਸੋ ਮੈਂ ਤੇ ਨੌਜਵਾਨਾਂ ਨੂੰ ਇੱਕੋ ਹੀ ਗੱਲ ਕਹੂੰਗਾ ਕਿ ਜੇਕਰ ਤੁਸੀਂ ਲਾ ਲਓ ਗਲਤੀ ਇੱਕ ਜ਼ਿੰਦਗੀ 'ਚ ਹੋ ਗਈ ਆ, ਜੇ ਤੁਸੀਂ ਆਪਣੇ ਜੀਵਨ ਨੂੰ ਸੁਧਾਰਨਾ ਚਾਹੁੰਦੇ ਆ ਤੇ ਮੈਂ ਉਹਨਾਂ ਪੁਲਿਸ ਅਫਸਰਾਂ ਨੂੰ ਬੇਨਤੀ ਕਰੂੰਗਾ ਕਿ ਇੱਕ ਮੌਕਾ ਹਰ ਇੱਕ ਇਨਸਾਨ ਨੂੰ, ਇੱਕ ਨੌਜਵਾਨ ਨੂੰ ਜ਼ਰੂਰ ਦਿੱਤਾ ਜਾਵੇ।
ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ ਪ੍ਰਸ਼ਾਸਨ ਵੱਲੋਂ, ਕਿਸ ਤਰ੍ਹਾਂ ਦੀ?
ਵੈਸੇ ਤਾਂ ਮੈਂ ਇੱਕ ਗੱਲ ਕਵਾਂ, ਜਿਹੜਾ ਨਸ਼ਾ ਵਾ, ਮੈਂ ਕਿਸੇ ਪਾਰਟੀ ਦੇ ਵਰਖਲਾਫ ਨਹੀਂ, ਮੈਂ ਕਿਸੇ ਪਾਰਟੀ ਦੇ ਹੱਕ 'ਚ ਨਹੀਂ। ਹਰ ਇੱਕ ਸਰਕਾਰ ਜਿਹੜੀ ਚਾਹੁੰਦੀ ਆ ਕਿ ਅਸੀਂ ਨਸ਼ੇ ਨੂੰ ਖਤਮ ਕਰੀਏ। ਜਿਹੜਾ ਨਸ਼ਾ ਵਾ, ਇਕੱਲੇ ਪੰਜਾਬ 'ਚ ਨਹੀਂ ਗਾ। ਇੱਕ ਸਾਡੇ ਮਨ ਦਾ ਵਹਿਮ ਆ, ਪੋਲੀਟੀਕਲ ਤੌਰ ਤੇ ਅਸੀਂ ਬੜੇ ਇੱਕ ਦੂਜੇ ਤੇ ਚਿੱਕੜ ਸੁੱਟਦੇ ਆ, ਜਿਹੜੀਆਂ ਪਾਰਟੀਆਂ ਮੌਜੂਦਾ ਸਰਕਾਰ ਤੇ, ਜਿਹੜੀ ਪਿਛਲੀਆਂ ਸਰਕਾਰਾਂ ਤੇ, ਉਹਨਾਂ ਤੇ ਚਿੱਕੜ ਸਿੱਟਿਆ ਜਾਂਦਾ ਕਿ ਸਰਕਾਰਾਂ ਜਿਹੜਾ ਨਸ਼ਾ ਕਰਾਉਂਦੀਆਂ, ਵਿਕਾਉਂਦੀਆਂ। ਪਰ ਤੁਸੀਂ USA 'ਚ ਚਲੇ ਜਾਓ, ਤੁਹਾਨੂੰ USA 'ਚ ਵੀ ਬਹੁਤ ਵੱਡੀ ਤਾਦਾਦ ਦੇ ਵਿੱਚ, ਕਿੱਡੀ ਦੁਨੀਆ ਦੀ ਪਾਵਰ ਵਾ, ਔਰ ਉਸ ਪਾਵਰ ਦੇ ਵਿੱਚ ਵੀ ਵੱਡੀ ਤਾਦਾਦ ਦੇ ਵਿੱਚ ਲੋਕ ਜਿਹੜੇ ਨੌਜਵਾਨ ਉੱਥੇ ਵੀ ਨਸ਼ਾ ਕਰਦੇ ਆ। ਕਿਸੇ ਹੋਰ ਕੰਟਰੀ 'ਚ ਚਲੇ ਜਾਓ, ਉੱਥੇ ਵੀ ਨਸ਼ਾ ਕਰਦੇ ਆ। ਪਰ ਆਪਾਂ ਕੀ ਆ, ਅਸੀਂ ਆਪਣੇ ਲੋਕਾਂ ਨੂੰ ਇੱਕ ਸੁਝਾਅ ਦਈਏ, ਇੱਕ ਸੁਝਾਈਏ, ਇੱਕ ਸਲਾਹ ਦਈਏ ਕਿ ਵੀਰੋ, ਜਿਹੜੇ ਨੌਜਵਾਨ ਆ, ਕਿ ਇਹ ਨਸ਼ਾ ਜਿਹੜਾ ਵਾ, ਇਹਨੇ ਅੱਜ ਤੱਕ ਕਿਸੇ ਦਾ ਘਰ ਵਸਾਇਆ ਨਹੀਂਗਾ, ਅੱਜ ਤੱਕ ਉੱਜੜੇ ਹੀ ਆ ਜਿੰਨੇ ਵੀ ਲੋਕ ਆ। ਆਪਾਂ ਇਸ ਨਸ਼ੇ ਨੂੰ ਛੱਡ ਕੇ ਤੇ ਇੱਕ ਚੰਗੇ ਇਨਸਾਨ ਬਣੀਏ, ਅਸੀਂ ਸਰਕਾਰਾਂ ਵੱਲ ਨਾ ਦੇਖੀਏ।
ਇੱਕ ਸਵਾਲ ਹੈ ਵੀ ਸਾਰੀ ਜ਼ਿੰਦਗੀ ਤੁਸੀਂ ਕੌਮ ਦੀ ਸੇਵਾ ਕੀਤੀ ਆ ਔਰ ਜਿਹੜੇ ਪਿਛੜੇ ਲੋਕ ਆ, ਉਹਨਾਂ ਦੀ ਤੁਸੀਂ ਹੈਲਪ ਕੀਤੀ ਆ। ਇਹ ਐਡਾ ਵੱਡਾ ਇਕੱਠ ਦੇਖ ਕੇ ਕਿਤੇ ਇੰਜ ਤਾਂ ਨਹੀਂ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਰਾਜਨੀਤੀ ਵਿੱਚ ਵੀ ਜਾਓਗੇ?
ਦੇਖੋ ਜੀ, ਮੈਂ ਇੱਕ ਗੱਲ ਤੁਹਾਨੂੰ ਦੱਸਾਂ, ਮੈਨੂੰ ਤਕਰੀਬਨ 20-22 ਸਾਲ ਸੋਹਲ ਸਾਹਿਬ ਇਸ ਲਾਈਨ ਦੇ ਵਿੱਚ ਪਏ ਨੂੰ ਹੋ ਗਏ। ਜਿਹਨੂੰ ਕਹਿੰਦੇ ਹੁੰਦੇ ਆ ਚੱਖਣਾ, ਮੈਂ ਚੱਖ ਚੁੱਕਾ ਵਾਂ। ਮੈਂ ਸਾਰੀਆਂ ਪਾਰਟੀਆਂ ਦੇ, ਮੈਂ ਇੱਥੋਂ ਤੱਕ ਜਦੋਂ ਮੈਂ ਕਿਸੇ ਪਾਰਟੀ ਦਾ ਜ਼ਿਕਰ ਨਹੀਂ ਕਰੂੰਗਾ, ਕਿਉਂਕਿ ਮੈਂ ਹੁਣ ਉਹ ਸਭ ਤਿਆਗ ਚੁੱਕਾ ਵਾਂ। ਮੈਂ ਕਿਸੇ ਪਾਰਟੀ ਦੇ ਹੱਕ 'ਚ ਨਹੀਂ, ਮੈਂ ਕਿਸੇ ਦੇ ਵਿਰੋਧ 'ਚ ਨਹੀਂ ਗਾ। ਮੈਂ ਇੱਕ ਏਮ ਲਿਆ ਵਾ, ਤੁਸੀਂ ਮੇਰੀ ਫੇਸਬੁੱਕ ਆਈਡੀ ਖੋਲ੍ਹ ਕੇ ਦੇਖੋ, ਮੇਰੀਆਂ ਰੋਜ਼ ਪਿੰਡਾਂ ਦੇ ਵਿੱਚ ਮੀਟਿੰਗਾਂ ਵਾ। ਮੈਂ ਰੋਜ਼ ਪਿੰਡਾਂ ਦੇ ਵਿੱਚ, ਚਾਹੇ ਉਸ ਪਿੰਡ ਦੇ ਵਿੱਚ 50 ਬੰਦੇ ਇਕੱਠੇ ਹੋਣ, ਚਾਹੇ 100 ਬੰਦਾ ਹੋਵੇ ਇਕੱਠਾ, ਚਾਹੇ 200 ਬੰਦਾ ਇਕੱਠਾ ਹੋਵੇ ਤੇ ਭਲਾ 10 ਬੰਦੇ ਇਕੱਠੇ ਹੋਣ, ਮੈਂ ਉੱਥੇ ਜਾ ਕੇ ਇੱਕ ਪ੍ਰਚਾਰ ਕਰਦਾ ਵਾਂ। ਆਪਣੇ ਜਿਹੜੇ ਸਮਾਜ ਦੇ ਦੱਬੇ ਕੁਚਲੇ ਸਮਾਜ ਦੇ ਲੋਕ ਵਾ, ਉਹਨਾਂ ਨੂੰ ਇੱਕ ਮੈਸੇਜ ਦਿੰਦਾ ਵਾਂ ਕਿ ਆਪਾਂ ਆਪਣੇ ਸਮਾਜ ਨੂੰ ਸੁਧਾਰਨਾ ਵਾ, ਆਪਾਂ ਆਪਣੇ ਬੱਚਿਆਂ ਨੂੰ ਐਜੂਕੇਟ ਕਰਨਾ ਵਾ। ਜੇ ਅਸੀਂ ਆਪਣੇ ਸਮਾਜ ਵਿੱਚੋਂ ਗਰੀਬੀ ਖਤਮ ਕਰ ਸਕਦੇ ਹਾਂ, ਕਰਨਾ ਚਾਹੁੰਦੇ ਹਾਂ, ਤੇ ਇੱਕੋ ਇੱਕ ਸਾਡੇ ਚੋਂ ਜਰੀਆ ਵਾ, ਅਸੀਂ ਐਜੂਕੇਟ ਹੋਈਏ, ਆਪਣੇ ਬੱਚਿਆਂ ਨੂੰ ਪੜ੍ਹਾ ਲਈਏ, ਤਾਂ ਹੀ ਅਸੀਂ ਇਹ ਸਭ ਚੀਜ਼ਾਂ ਖਤਮ ਕਰ ਸਕਦੇ ਹਾਂ।
ਇਹ ਜਿਹੜਾ ਸ਼੍ਰੋਮਣੀ ਰੰਗਰੇਟਾ ਦਲ ਟਕਸਾਲੀ ਹੈ, ਇਹ ਕਿਸ ਮੁੱਦੇ ਤੇ ਕੰਮ ਕਰਦਾ?
ਇਹ ਮਾਨ ਸਾਹਿਬ, ਮੈਂ ਦੱਸ ਚੁੱਕਾ ਹਾਂ ਕਿ ਨਾਨ ਪੋਲੀਟੀਕਲ ਇੱਕ ਜਥੇਬੰਦੀ ਆ ਸਾਡੀ। ਅਸੀਂ ਕਿਸੇ ਵੀ ਪਾਰਟੀ ਨਾਲ, ਮੈਂ ਨਾ ਕਿਸੇ ਪਾਰਟੀ ਦੇ ਹੱਕ 'ਚ, ਨਾ ਅਸੀਂ ਕਿਸੇ ਦੇ ਵਿਰੋਧ 'ਚ। ਮੈਂ ਪਿੰਡਾਂ ਦੇ ਵਿੱਚ ਇਹੀ ਪ੍ਰਚਾਰ ਕਰ ਰਿਹਾ ਵਾਂ ਕਿ ਆਪਾਂ ਸਮਾਜ ਸੁਧਾਰਕ ਬਣੀਏ ਸਾਰੇ। ਜਿਹੜੇ ਨੌਜਵਾਨ ਆ, ਸਾਡੀ ਜਥੇਬੰਦੀ ਦਾ ਮਿਸ਼ਨ ਵਾ ਕਿ ਆਪਾਂ ਨੌਜਵਾਨਾਂ ਨੂੰ ਵੱਡੀ ਤਾਦਾਦ ਵਿੱਚ ਲਾ ਲਓ, ਕੁਛ ਜਦੋਂ ਹਜ਼ਾਰਾਂ ਲੋਕ ਆਉਂਦੇ, ਉਹਨਾਂ ਹਜ਼ਾਰਾਂ ਲੋਕਾਂ ਦੇ ਵਿੱਚ ਕੁਛ ਇੱਕ ਦੋ ਕੁਛ ਮਾੜੇ ਵੀ ਆ ਜਾਂਦੇ ਆ, ਉਹ ਕਿਸੇ ਦਾ ਵੱਸ ਨਹੀਂ। ਚਲੋ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਉਹ ਸਾਡੇ ਕੋਲ ਆਏ ਆ। ਹੋ ਸਕਦਾ ਉਹਨਾਂ ਨੇ ਜ਼ਿੰਦਗੀ 'ਚ ਗਲਤੀ ਕੀਤੀ ਹੋਵੇ, ਕੱਲ੍ਹ ਨੂੰ ਉਹ ਸਾਡੇ ਨਾਲ ਜੁੜ ਕੇ ਇੱਕ ਚੰਗੇ ਇਨਸਾਨ ਵੀ ਬਣ ਸਕਦੇ ਆ। ਮਾਨ ਸਾਹਿਬ, ਇਸ ਕਰਕੇ ਮੈਂ ਆਪਣਾ ਜਿਹੜਾ ਮਿਸ਼ਨ ਵਾ, ਉਹ ਹੈ ਆ ਕਿ ਯੂਥ ਨੂੰ, ਸਭ ਤੋਂ ਪਹਿਲਾਂ ਅਸੀਂ ਯੂਥ ਨੂੰ ਚੰਗੀ ਦਿਸ਼ਾ ਦੇਣੀ, ਐਜੂਕੇਸ਼ਨ ਵੱਲ ਤੋਰਨਾ ਔਰ ਆਪਣੇ ਪੈਰਾਂ ਤੇ ਖੜ੍ਹੇ ਹੋਣ ਵਾਲੇ ਬਣਾਉਣਾ ਵਾ। ਪੈਰਾਂ ਤੇ ਇਸ ਤਰ੍ਹਾਂ ਕਿ ਉਹ ਕੋਈ ਕਿੱਤਾ ਅਪਣਾਉਣ। ਅੱਜ ਦੇਖਿਆ ਆਪਾਂ ਵੀ ਪਿੰਡਾਂ ਦੇ ਵਿੱਚ ਨੌਜਵਾਨ ਜਿਹੜੇ ਆ, ਉਹ ਕਿੱਤਾ ਨਹੀਂ ਅਪਣਾ ਰਹੇ ਬਹੁਤ ਵੱਡੀ ਤਾਦਾਦ ਵਿੱਚ। ਮੈਂ ਵੀ ਪਿੰਡ ਤੋਂ ਰਹਿੰਦਾ ਵਾਂ। ਮੈਂ ਖੁਦ ਲੋਕਾਂ ਨੂੰ ਜਾ ਕੇ ਬੇਨਤੀ ਕਰਦਾ ਕਿ ਸਾਡੇ ਜਿਹੜੇ ਯੂਥ ਦੇ ਨੌਜਵਾਨ ਆ, ਸਾਡੇ ਵੀਰ ਆ ਸਾਡੇ, ਉਹ 10 ਕੁ ਕਿਸੇ ਰੂੜੀ ਤੇ ਬੈਠੇ ਹੁੰਦੇ ਆ, 10 ਕੁ ਕਿਸੇ ਰੂੜੀ ਤੇ ਬੈਠੇ, ਉੱਥੇ ਬੀੜੀਆਂ ਪੀ ਜਾਂਦੇ ਆ। ਯਾਰ ਨਹੀਂ, ਇਸ ਤਰ੍ਹਾਂ ਨਹੀਂ। ਬਿਹਾਰ ਤੋਂ, ਯੂਪੀ ਤੋਂ ਆ ਕੇ ਇੱਥੇ ਭਈਆਂ ਨੇ, ਉਹਨਾਂ ਨੂੰ ਅਧਿਕਾਰ ਵਾ, ਹੱਕ ਆ ਇਸ ਦੇਸ਼ ਦੇ ਵਿੱਚ, ਇਹ ਵੀ ਦੇਸ਼ ਦੀ ਇੱਕ ਸਟੇਟ ਵਾ, ਪਰ ਉਹਨਾਂ ਨੇ ਪੰਜਾਬ ਦੇ ਵਿੱਚ ਆ ਕੇ ਉਹਨਾਂ ਨੇ ਕਰੋੜਾਂ ਰੁਪਈਆਂ ਦੀਆਂ ਕੋਠੀਆਂ ਖੜ੍ਹੀਆਂ ਕਰ ਲਈਆਂ, ਉਹਨਾਂ ਨੇ ਕਰੋੜਾਂ ਰੁਪਇਆਂ ਦੇ ਬਿਜ਼ਨਸ ਸ਼ੁਰੂ ਕਰ ਲਏ ਆ। ਪਰ ਜਿਹੜੇ ਸਾਡੇ ਪੰਜਾਬ ਦੇ, ਖਾਸ ਕਰਕੇ ਜਿਹੜੇ ਐਸਸੀ ਭਾਈ ਜਾਂ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਨੂੰ ਮੈਂ ਬੇਨਤੀ ਖਾਸ ਕਰਕੇ ਕਹਿਣਾ ਕਿ ਜੇ ਉਹ ਇੱਥੇ ਆ ਕੇ ਇੰਨੀ ਤਰੱਕੀ ਕਰ ਸਕਦੇ ਤਾਂ ਆਪਾਂ ਕਿਉਂ ਨਹੀਂ ਕਰ ਸਕਦੇ?
ਨੌਜਵਾਨ ਤਾਂ ਸਾਰਾ ਬਾਹਰ ਜਾ ਰਿਹਾ।
ਦੇਖੋ ਜੀ, ਸਾਰੇ ਤਾਂ ਬਾਹਰ ਨਹੀਂ ਜਾ ਸਕਦੇ ਜੀ, ਕਿੰਨੇ ਕੁ ਚੱਲ ਜਾਣਗੇ? ਜੇ ਇੱਕ ਪਿੰਡ ਨੌਜਵਾਨ ਬਾਹਰ ਤਾਂ ਉਹੀ ਜਾਂਦਾ ਜਿਹਦੇ ਕੋਲ 4 ਰੁਪਈਏ ਹੈਗੇ ਆ। ਜਿਹਦੇ ਕੋਲ ਹੈ ਕੁਛ ਨਹੀਂ, ਉਹਨੇ ਕਾਹਦੇ ਨਾਲ ਜਾਣਾ? ਉਹ ਤਾਂ ਪਾਕਿਸਤਾਨ ਨਹੀਂ ਜਾ ਸਕਦਾ, ਹੋਰ ਕੰਟਰੀਆਂ ਤੇ ਬਹੁਤ ਦੂਰ ਦੀਆਂ ਗੱਲ ਵਾ, ਕਿਉਂਕਿ ਇੱਥੋਂ ਭਲਾ ਟਪੂਸੀ ਮਾਰ ਕੇ ਕੋਈ ਚਲੇ ਜਾਵੇ, ਇੱਥੇ ਵੀ ਨਹੀਂ ਜਾ ਸਕਦਾ, ਕਿਉਂਕਿ ਪੈਸੇ ਨਾਲ ਸਾਰਾ ਕੁਝ ਹੁੰਦਾ ਵਾ। ਖਾਸ ਕਰਕੇ ਜਿਹੜੇ ਜਾ ਰਹੇ ਆ ਨਾ ਨੌਜਵਾਨ, ਉਹ ਵੱਡੇ ਘਰਾਂ ਦੇ ਕਾਕੇ ਆ, ਉਹਨਾਂ ਦੇ ਕੋਲ ਪ੍ਰਾਪਰਟੀਆਂ ਵਾ, ਉਹਨਾਂ ਦੇ ਕੋਲ ਧਨ ਵਾ, ਉਹਨਾਂ ਦੇ ਕੋਲ ਜ਼ਮੀਨਾਂ ਜਾਇਦਾਦ ਵਾ, ਉਹ ਜਾ ਸਕਦੇ ਆ। ਜਿਹੜੇ ਆਪਣੇ ਆ ਗਰੀਬ, ਇਹਨਾਂ ਕੋਲ ਤਾਂ ਹੈ ਹੀ ਕੁਛ ਨਹੀਂ ਵਿਚਾਰਿਆਂ ਤੋਂ, ਇਹਨਾਂ ਨੇ ਕਾਹਦੇ ਨਾਲ ਜਾਣਾ? ਸੋ ਮੈਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਆ, ਰਿਣੀ ਆ ਸਾਰੇ ਪ੍ਰਿੰਟ ਮੀਡੀਆ ਦਾ, ਔਰ ਜਿੰਨੇ ਪੱਤਰਕਾਰ ਭਰਾ ਆਏ ਆ, ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਵਾਲਮੀਕੀ, ਹਰ ਹਰ ਵਾਲ ਜੈ।
ਇਸ ਵਕਤ ਅਸੀਂ ਇੱਕ ਪੈਲਸ ਦੇ ਵਿੱਚ ਹਾਂ, ਜਿੱਥੇ ਸ਼੍ਰੋਮਣੀ ਰੰਗਰੇਟਾ ਦਲ ਟਕਸਾਲੀ ਵੱਲੋਂ ਚੌਥਾ ਸਥਾਪਨਾ ਦਿਵਸ ਮਨਾਇਆ ਜਾ ਰਿਹਾ। ਮੈਂ ਕੈਮਰਾਮੈਨ ਨੂੰ ਕਹੂੰਗਾ, ਦੇਖੋਗੇ ਜਿਹੜੇ ਨੌਜਵਾਨ ਨੇ ਬੜੀ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਆ, ਬੜਾ ਵੱਡਾ ਰਸ਼ ਆ। ਔਰ ਇਸ ਵਕਤ ਬਾਲ ਬ੍ਰਹਮ ਯੋਗੀ ਪ੍ਰਗਟਨਾਥ ਜੀ, ਉਹਨਾਂ ਦੇ ਨਾਲ ਕਮਿਸ਼ਨਰ ਸਾਹਿਬ, ਵਾਲਮੀਕੀ ਐਕਸ਼ਨ ਫੋਰਸ ਦੇ ਚੇਅਰਮੈਨ ਧਰਮਿੰਦਰ ਨੰਗਲ ਜੀ ਔਰ ਬਹੁਤ ਵੱਡੀਆਂ ਵੱਡੀਆਂ ਹਸਤੀਆਂ ਇਸ ਸਮਾਗਮ ਦੇ ਵਿੱਚ ਪਹੁੰਚੀਆਂ ਆ। ਔਰ ਕਹਿ ਸਕਦੇ ਹਾਂ ਕਿ ਇਹਨਾਂ ਦੇ ਜਿਹੜੇ ਸਿਪਾਹ ਸਾਲਾਰ, ਜਿਹੜੇ ਸੰਸਥਾਪਕ ਨੇ ਸ਼੍ਰੀ ਅਮਰਜੀਤ ਈਦਾ ਜੀ, ਉਹਨਾਂ ਵੱਲੋਂ ਇਹ ਇੱਕ ਵੱਡੇ ਪੱਧਰ ਦੇ ਉੱਤੇ ਜਿਹੜਾ ਇਹ ਫੰਕਸ਼ਨ ਮਨਾਇਆ ਗਿਆ। ਕਹਿ ਸਕਦੇ ਹਾਂ ਕਿ ਇਹ ਇੱਕ ਬੜੀ ਵੱਡੀ ਇਕੱਠ ਹੈ ਜਿਹੜਾ ਨੌਜਵਾਨਾਂ ਦਾ, ਕਿਉਂਕਿ ਨੌਜਵਾਨਾਂ ਨੂੰ ਇਕੱਠਾ ਕਰਨਾ ਇੱਕ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈ। ਪਰ ਕਹਿ ਸਕਦੇ ਹਾਂ ਕਿ ਅਮਰਜੀਤ ਈਦਾ ਜੀ ਵੱਲੋਂ ਇਹ ਜਿਹੜਾ ਉਪਰਾਲਾ ਕੀਤਾ ਗਿਆ, ਇਹ ਕਾਬਲੇ ਗੌਰ ਹੈ। ਕੈਮਰਾ ਪਰਸਨ ਦੇ ਨਾਲ Sukhwinder Sohal, ਨਕੋਦਰ।